ਮਿਤੀ 29/3/25 ਨੂੰ ਏਐਸਆਈ ਰਣਜੀਤ ਸਿੰਘ ਥਾਣਾ ਰੁੜਕੇ ਕਲਾਂ ਸਮੇਤ ਪੁਲਿਸ ਪਾਰਟੀ ਸਮੇਤ ਸੀਆਈਏ ਦੇ ਮੁਲਾਜ਼ਮਾਂ ਦੇ ਬਰਾਏ ਪੈਟਰੋਲਿੰਗ ਸ਼ੱਕੀ ਪੁਰਸ਼ਾਂ ਦੇ ਟਰਾਈਡੈਂਟ ਦੇ ਬੈਕ ਸਾਈਡ ਦੇ ਸੂਆ ਜਿਹੜਾ ਅੜੀਸਰ ਗੁਰਦੁਆਰੇ ਨੂੰ ਜਾਂਦਾ, ਉੱਥੇ ਪਟੜੀ ਤੇ ਗਸ਼ਤ ਕਰ ਰਹੇ ਸੀ, ਤਾਂ ਉੱਥੇ ਉਹਨਾਂ ਨੂੰ ਮਤਲਬ ਥੋੜ੍ਹਾ ਜਿਹਾ ਅੱਗੇ ਕਿ ਝਾੜੀਆਂ ਜਾਂ ਰੁੱਖਾਂ ਦਾ ਝੁੰਡ ਦੇ ਵਿੱਚ ਪੰਜ ਚਾਰ ਮੁੰਡੇ ਸ਼ੱਕੀ ਹਾਲਤ 'ਤੇ ਬੈਠੇ ਨਜ਼ਰ ਆਏ, ਜਿਨ੍ਹਾਂ ਦੇ ਪਾਸ ਮਾਰੂ ਹਥਿਆਰ ਨਜ਼ਰ ਆਉਂਦੇ ਸੀਗੇ। ਤਾਂ ਇਹਨਾਂ ਨੇ ਕਾਬੂ ਕਰਕੇ ਉਹਨਾਂ ਦੇ ਨਾਂ ਪਤਾ ਪੁੱਛੇ। ਜਿਹੜਾ ਇਹ ਗੈਂਗ ਫੜਿਆ ਗਿਆ, ਇਹਦੇ ਵਿੱਚ ਜਗਸੀਰ ਸਿੰਘ ਜੱਗਾ ਪਿੰਡ ਰੂੜੇਕੇ, ਦੂਸਰੇ ਦਾ ਨਾਂ ਗੋਰਾ ਉਰਫ ਰੌਕੀ ਪੁੱਤਰ ਰੂਪ ਸਿੰਘ, ਜ਼ੁਲਫਕਾਰ ਅਲੀ ਪੁੱਤਰ ਉਰਫ ਸੰਨੀ, ਜਸਵਿੰਦਰ ਸਿੰਘ ਜੱਸੀ, ਸਤਨਾਮ ਸਿੰਘ ਸਤੀ, ਇਹ ਬੰਦੇ ਇਹਨਾਂ ਦੇ ਮਿਲੇ, ਜਿਨ੍ਹਾਂ ਦੇ ਪਾਸੋਂ ਜਿਹੜੇ ਚੈੱਕ ਕਰਨ ਤੇ ਹਥਿਆਰ ਮਿਲੇ ਆ, ਇੱਕ ਦੇਸੀ ਪਿਸਟਲ 32 ਬੋਰ ਸਮੇਤ ਮੈਗਜ਼ੀਨ ਤੇ ਦੋ ਜਿੰਦਾ ਕਾਰਤੂਸ, ਇੱਕ ਏਅਰ ਗਨ, ਇੱਕ ਕਿਰਪਾਨ, ਇੱਕ ਖੰਡਾ ਔਰ ਇੱਕ ਲੋਹੇ ਦੀ ਪਾਈਪ ਗਰਾਰੀ ਵਾਲੀ ਇਹ ਬਰਾਮਦ ਹੋਈ ਹੈ, ਜਿਨ੍ਹਾਂ ਨੂੰ ਅੱਜ ਅਸੀਂ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਲਵਾਂਗੇ ਤੇ ਮਜ਼ੀਦ ਜਿਹੜੀ ਪੁੱਛਗਿੱਛ ਹੋਏਗੀ ਉਹ ਕਰਾਂਗੇ। ਜਿਹੜੇ ਕਿ ਇਹ ਕਿਸੇ ਆਉਂਦੇ ਜਾਂਦੇ ਵਪਾਰੀ ਨੂੰ ਲੁੱਟ ਦੀ ਤਾਕ ਸਨ, ਨਹੀਂ ਤਾਂ ਇਹ ਕੋਈ ਵੱਡੀ ਘਟਨਾ ਨੇ ਉਹਨਾਂ ਨੂੰ ਅੰਜਾਮ ਦੇਣਾ ਸੀਗਾ। ਇਹ ਮੌਕੇ ਤੇ ਕਾਬੂ ਆ ਗਏ।
ਕਿੰਨੇ ਪਰਚੇ ਦਰਜ ਹੈ ਸਰ?
ਇਹਨਾਂ ਦੇ ਵਰਣਨਯੋਗ ਹੈ ਵੀ ਜਗਸੀਰ ਸਿੰਘ ਜੱਗਾ ਪਿੰਡ ਰੂੜੇਕੇ, ਇਹਦੇ ਤੇ 11 ਮੁਕੱਦਮੇ ਆ, ਜਿਹੜਾ ਇਹਨਾਂ ਦਾ ਰਿੰਗ ਲੀਡਰ ਹੈ। ਗੋਰਾ ਉਰਫ ਰੌਕੀ, ਇਹ ਤੇ ਦੋ ਮੁਕੱਦਮੇ ਆ। ਜ਼ੁਲਫਰ ਅਲੀ ਜਿਹੜਾ ਅਲੀਕਾਰ ਹੈ ਸੰਨੀ, ਇਹਦੇ ਇੱਕ ਮੁਕੱਦਮਾ ਦਰਜ ਹੈ। ਸਤਨਾਮ ਸਿੰਘ ਸੱਤੀ ਤੇ ਤਿੰਨ ਮੁਕੱਦਮੇ ਦਰਜ ਹੈ ਤੇ ਜਸਵਿੰਦਰ ਸਿੰਘ ਜੱਸੀ ਤੇ ਵੀ ਤਿੰਨ ਮੁਕੱਦਮੇ ਦਰਜ ਨੇ। ਇਹ ਗੈਂਗ ਬਹੁਤ ਸ਼ਾਤਰ ਹੈ, ਜਿਨ੍ਹਾਂ ਤੇ ਪਹਿਲਾਂ ਹੀ ਕਾਫੀ ਮੁਕੱਦਮੇ ਦਰਜ ਹਨ। ਹਾਂ, ਅੱਗੇ ਇਹਨਾਂ ਦੀ ਮਜ਼ੀਦ ਜਾਂਚ ਕੀਤੀ ਜਾ ਰਹੀ ਹੈ ਵੀ ਇਹਨਾਂ ਨੇ ਕਿਹਨੂੰ ਟਾਰਗੇਟ ਬਣਾਉਣਾ ਸੀ, ਕੀ ਇਹਨਾਂ ਦਾ ਇਰਾਦਾ ਸੀ, ਇਹ ਕੁਝ ਵੀ ਕਰ ਸਕਦੇ ਸਨ।
ਸਰ, ਜਿਹੜੇ
ਚ ਲੜਾਈ ਝਗੜੇ, ਲੁੱਟਾਂ ਖੋਹਾਂ ਦੇ, 307 ਦਾ, 364 ਅਗਵਾ ਕਰਨ ਦਾ, ਖੋਹ ਕਰਨ ਦਾ, ਐਕਸਟੋਰਸ਼ਨ ਦੇ ਨੇ,
ਐਕਸਟੋਰਸ਼ਨ ਦੇ ਜੀ, ਚੋਰੀ ਦੇ ਵੀ।
ਚੋਰੀ ਵੀ ਦੇ ਆ, ਅਸਲਿਆ ਦਾ ਵੀ ਇਹ ਨਾਲ ਹੈ। ਇਹਨਾਂ ਦਾ ਆਪਣਾ ਹੀ ਗੈਂਗ ਬਣਾਇਆ ਹੋਇਆ, ਇਹ ਆਪਦੇ ਗੈਂਗ ਨੂੰ ਚਲਾਉਂਦੇ ਆ। ਰਿੰਗ ਲੀਡਰ ਇਹਨਾਂ ਦਾ ਜਗਸੀਰ ਸਿੰਘ ਜੱਗਾ।